ਹਾਜੀ ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ ਏਕੇ ਟੈਕ ਬ੍ਰਾਂਡ ਦੀ ਪ੍ਰਿੰਸ ਕਲੈਕਸ਼ਨ ਦੇ ਸਪੀਰੀਅਰ ਕਾਟਨ ਦੇ ਜੀ ਸੈਲ ਪ੍ਰਿੰਟ ਦੀ ਬਾਟਮ ਆਉਗੀ ਸ਼ੈਡੋ ਪ੍ਰਿੰਟ ਵੀ ਕਹਿੰਦੇ ਆਪਾਂ ਇਹਨੂੰ ਡਿਸਟ੍ਰੀਬਿਊਟਰੀ ਸ਼ਰਟ ਆ ਕਿ ਸੇਮ ਬੇਜ ਦੀ ਬਾਟਮ ਆ ਡਿਜ਼ਾਈਨ ਦੇਖੀ ਚਲੋ ਜੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕਰ ਚਲੋ ਜੀ ਬਹੁਤ ਸੋਹਣੇ ਡਿਜ਼ਾਈਨ ਆਏ ਨੇ ਪ੍ਰਾਈਸ ਕੋਈ 1100 ਨਹੀਂ ਕੋਈ 1200 ਨਹੀਂ ਸਿਰਫ 600 ਰੁਪਏ ਦਾ ਕਰਤਾ ਜੀ ਏਕੇ ਟੈਕ ਬ੍ਰਾਂਡ ਦੀ ਪ੍ਰਿੰਸ ਕਲੈਕਸ਼ਨ ਸਪੀਰੀਅਰ ਲੌਨ ਕਾਟਨ ਫੈਬਰਿਕ ਹੈ ਜੀ ਪ੍ਰਾਈਸ 600 ਦਾ ਕਰਤਾ ਹੋਣ ਲਈ ਜੀ ਮਾਰਕੀਟ ਦੇ ਸਪੀਰੀ ਕਾਟਨ ਦਾ ਜੀ ਸੈਲਬ੍ਰਿਟੀ ਬਾਟਮ ਆਉਗੀ ਸਾਰਿਆਂ ਦੀ ਸ਼ਰਟ ਆਊਟ ਡਿਸਕ੍ਰੀਟ ਦੀ ਜੀ ਪਿਓਰ ਕਾਟਨ ਸਪੀਰੀ ਕਾਟਨ ਦੇ ਫੈਬਰਿਕ ਨੇ ਜੀ ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸਪਲ ਕਲੈਕਸ਼ਨ ਆ ਔਨਲਾਈਨ ਪੇਮੈਂਟ ਤੇ ਇੱਕ ਛੋਟੀ ਸ਼ਿਪਿੰਗ ਹੈਗੀ 60 ਰੁਪਏ 2 ਦੀ 80 4 ਦੀ 100 ਹੈ ਜੀ ਡਿਜ਼ਾਈਨ ਬਹੁਤ ਪਿਆਰੇ ਆਏ ਨੇ ਨਾਲੋਂ ਨਾਲ ਸਕਰੀਨਸ਼ਾਟ ਲਈ ਚਲੋ ਬੁੱਕ ਕਰੋ ਚਲੋ ਜੀ ਪ੍ਰਾਈਸ 600 ਲਈ ਜੀ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਨੇ ਸਾਰੇ ਡਿਜੀਟਲ ਦੇ ਵਿੱਚ ਆਉਣਗੇ ਜੀ ਸਿਰਫ ਏਕਟੈਕ ਪ੍ਰੈਂਡ ਦੀ ਕਲੈਕਸ਼ਨ ਮਿਲੂਗੀ ਜੀ ਆਪਣੇ ਕੋਲ ਸਾਫ ਸੁਥਰਾ ਕੰਮ ਹੋਊਗਾ ਜੀ ਸਾਰੇ ਏਕਟੈਕ ਪ੍ਰੈਂਡ ਦੀ ਕਲੈਕਸ਼ਨ ਹੈ ਪ੍ਰਾਈਸ 600 ਲਈ ਜੀ ਡਿਜ਼ਾਈਨ ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ ਬੁੱਕ ਕਰੋ ਚਲੋ ਸਿਰਫ 600 ਰੁਪਏ ਦਾ ਜੀ ਸਿਰਫ 600 ਦਾ ਜੀ ਓਨਲੀ ਪ੍ਰਾਈਸ 600 ਜੀ ਮਾਰਕੀਟ ਦੇ ਵਿੱਚ 1000 1100 ਦਾ ਮਿਲੂਗਾ ਜੀ ਆਪਣੇ ਕੋਲ ਸਿਰਫ 600 ਰੁਪਏ ਦੇ ਵਿੱਚ ਰੱਖਣੀ ਤੁਮਾ ਕਵ ਬ੍ਰੈਸਟੋ ਬ੍ਰਿੰਟ ਦੇ ਜੀ ਸਪੀਰੀਅਲ ਨਾ ਨਾ ਕਾਡਰ ਫੈਬ੍ਰਿਕ ਹੈ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਹੈ ਨੇ ਪੂਰੀ ਖੁੱਲੀ ਡੁੰਡੀ ਕੁਆਂਟੀਟੀ ਨਾਲ ਡਿਵਾਈਨਿੰਗ ਆਈ ਹੋਈ ਹੈ ਆਪਣੇ ਕੋਲ ਨਾਲੋ ਨਾਲ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਜੀ ਜਿਹਦੇ ਸਕਰੀਨ ਸ਼ਾਟ ਪਹਿਲਾਂ ਆਗੇ ਉਹਨੂੰ ਆਰਡਰ ਮਿਲ ਜਾਊਗਾ ਜੀ ਸ਼ਿਪਿੰਗ ਹੈਗੀ 1 ਛੋਟੀ 60 ਰੁਪਏ 2 ਦੀ 80 4 ਦੀ 100 ਹੈ ਜੀ 1 ਦੀ 60 2 ਦੀ 80 4 ਦੀ 100 ਹੈ ਜੀ ਨਾਲ ਦੀ ਨਾਲ ਸਕਰੀਨ ਸ਼ਾਟ ਲੈ ਕੇ ਵਟਸ